کسے نوں کہہ دئی دا۔
ہاں۔
ਪਰਸ ਮਿਲ ਗਿਆ۔
کتھے؟
ਇਹ ਵੇਖੋ।
ਆ ਲੈ، ਆ ਵੇਖੋ।
ایہہ کتھے سیگا؟
ਉੱਤੇ ਪਿਆ ਸੀ।
ਉੱਤੇ ਕਿੱਥੇ?
ਉਹ ਦਰਾਜ਼ ਦੇ ਵਿੱਚ ਪਿਆ ਸੀ।
ਲੱਖ ਲਾਹਨਤ ਤੇਰੇ ਤੇ, ਉਹ ਵਿਚਾਰੇ ਬੰਦੇ ਨੂੰ ਜ਼ਲੀਲ ਕਰਾਉਂਦਾ ਏ। ਮੈਨੂੰ ਤੇ ਦੱਸ।
ਤੇ ਹੋਰ ਕੋਈ ਸ਼ਰਮ ਦਾ ਘਾਟਾ ਹੈ ਈ ਤੈਨੂੰ ਸਿਆਣੇ ਬਿਆਣੇ ਦਾ, ਕਿਤੇ ਤੇ ਇਲਜ਼ਾਮ ਲਾਏ।
ਜਿਹੋ ਜਿਹਾ ਮੂੰਹ ਲੱਗਦਾ, ਰੋਜ਼ ਹੀ ਘਰੋਂ ਜ਼ਲੀਲ ਹੁੰਦਾ।
ਯਾਰ।
ਯਾਰ, ਨਿਆਣੇ ਨੂੰ ਤਮੀਜ਼ ਸਿਖਾ, ਤਮੀਜ਼ ਸਿਖਾ, ਜੇ ਪਰਸ ਲੱਭ ਗਿਆ ਈ ਤੇ।
ਚੱਲ ਮੇਰਾ ਭਰਾ, ਮਿਹਰਬਾਨੀ ਯਾਰ।
ਓ ਮਿਹਰਬਾਨੀ ਛੱਡੀ ਆ, ਅਸੀਂ ਤੁਹਾਡਾ ਕੂੜਾ ਨਹੀਂ ਚੁੱਕਣਾ। ਆ ਪਿਆ ਈ ਆ ਕੂੜਾ ਤੁਹਾਡਾ।
ਓਏ, ਇੱਕ ਮਿੰਟ ਠਹਿਰ ਜਾ।
ਆ ਪਿਆ ਈ ਕੂੜਾ, ਅਸੀਂ ਨਹੀਂ ਚੁੱਕਣਾ। ਅਸੀਂ ਰੱਜੇ ਏਦਾਂ ਦੇ ਕੂੜੇ ਤੋਂ।
ਓਏ ਕੂੜਾ, ਇੱਕ ਮਿੰਟ ਠਹਿਰ ਜਾ।
ਸਾਰੇ ਮਹੱਲੇ 'ਚ ਲੋਕੀ ਕੀ ਕਹਿਣਗੇ ਵੀ ਇਹ ਜੋਜਬ ਨੇ।
ਨਾ ਯਾਰ। ਨਹੀਂ Goge, ਕੋਈ ਐਸੀ ਗੱਲ ਨਹੀਂ, ਤੂੰ ਮੇਰਾ ਭਰਾ। ایہہ لے پھڑ۔
ਲਓ ਜੀ।
آ توں رکھ۔
ਲੈ ਤੇ 50 ਰੁਪਏ ਦਾ ਤੇ 100 ਲੱਖ ਰੁਪਏ ਦੀ ਬੇਇੱਜ਼ਤੀ ਕਰਦੀ, ਸਾਰਾ ਮਹੱਲਾ ਵੇਖਣ ਡਿਆ ਏ।
ਅੱਛਾ, ਰੋਣ ਡਿਆ ਤੇ ਤੈਨੂੰ ਇਹੀ ਪਤਾ ਏ 50 نیں۔
ਤੇ ਮੈਂ ਕਿਹੜਾ ਅੰਨ੍ਹਾ ਆ?